ਅੱਜ ਅਸੀਂ 22.5 ਬਰੈਸਟ ਦੀ ਕਟਿੰਗ ਸਟਾਰਟ ਕਰ ਰਹੇ ਹਾਂ।
ਇਹਨਾਂ ਦਾ ਅਸੀਂ ਤੀਰਾ ਤਿਆਰ ਕਰਨਾ ਵਾ। 14 ਇੰਚ ਅਸੀਂ ਲਿਆ ਗਾ, 15 ਇੰਚ ਲਿਆ ਗਾ ਡਰਾਫਟ, ਤੇ 15 ਇੰਚ ਦਾ ਹਾਫ 7.5, ਅਸੀਂ 8.5 ਮੋਢਾ ਤਿਆਰ ਲਿਆ ਗਾ, 8.5 ਮੋਢਾ ਲਿਆ। ਤੇ ਅਸੀਂ ਲਵਾਂਗੇ ਇਹਨਾਂ ਦੀ ਬਰੈਸਟ ਤਿਆਰ ਕਰਨੀ ਹੈ 22.5 ਇੰਚ, ਅਸੀਂ 23 ਇੰਚ ਦੀ ਲਈ ਹੈਗੀ। ਤੇ ਇੱਥੋਂ ਅਸੀਂ ਕਮਰ ਇਹਨਾਂ ਦੀ ਲਈ ਹੈਗੀ 15.5 ਇੰਚ ਤੇ ਉੱਪਰ ਮੋਢੇ ਤੋਂ। ਤੇ ਕਮਰ ਅਸੀਂ ਤਿਆਰ ਕਰਨੀ ਹੈ ਇਹਨਾਂ ਦੀ 20 ਇੰਚ, ਅਸੀਂ ਲਈ ਹੈਗੀ 22 ਇੰਚ। ਤੇ ਚਾਕ ਇਹਨਾਂ ਦਾ ਅਸੀਂ ਰੱਖਣਾਗਾ 14 ਇੰਚ ਤਿਆਰ, ਅਸੀਂ 15 ਇੰਚ, 1 ਇੰਚ ਜ਼ਿਆਦਾ ਲਿਆਗਾ। ਹਿੱਪ ਅਸੀਂ ਤਿਆਰ ਰੱਖਣੀ ਹੈ ਇਹਨਾਂ ਦੀ 24 ਇੰਚ। ਇਹਨਾਂ ਦੀ ਪਲੇਟ ਉੱਪਰਲੀ ਰੱਖਣੀ ਆ, ਤਾਹਾਂ ਤੋਂ ਤਿਆਰ ਰੱਖਣੀ ਆ 12 ਇੰਚ, ਅਸੀਂ ਲਈ ਆ 12.5 ਇੰਚ, ਅੱਧਾ ਇੰਚ ਵਧਾ ਕੇ ਲਈ ਆ। ਇੱਥੋਂ ਅਸੀਂ ਇਹਨੂੰ ਲਿਆਗਾ 2.5 ਇੰਚ ਤੇ, ਤੇ ਅਸੀਂ ਰੱਖਣੀ ਆ ਇਹ 2.5 ਇੰਚ ਦੀ ਸਪੇਸ ਪਾਈ ਆ ਉੱਪਰਲੀ ਪਲੇਟ ਦੀ, ਤੇ ਨੀਚੇ ਵਾਲੀ ਦੀ ਅਸੀਂ ਪਾਈ ਹੈ 2 ਇੰਚ ਦੀ, 2.25 ਇੰਚ ਦੀ ਸਪੇਸ ਇਹ ਕਮਰ ਤੇ ਆਈ ਹੈਗੀ। ਤੇ ਮੋਢਾ ਇਹਨਾਂ ਦਾ ਜੇ ਜ਼ਿਆਦਾ ਤੀਰਾ ਵੱਡਾ ਹੈਗਾ ਤਾਂ ਫਿਰ ਤੁਸੀਂ ਅੰਦਰ ਡਰਾਫਟ ਤੋਂ ਅੱਧਾ ਇੰਚ ਅੰਦਰ ਨੂੰ ਕਾਟ ਪਾਉਣੀ ਆ। ਸਾਡਾ ਡਰਾਫਟ ਹੈਗਾ 7.5 ਦਾ, ਅਸੀਂ ਅੱਧਾ ਇੰਚ ਅੰਦਰ ਨੂੰ ਕਾਟ ਪਾਈ ਹੈ ਕਿਉਂਕਿ ਤੀਰਾ ਵੱਡਾ ਹੈਗਾ, ਤੇ ਅੱਧਾ ਇੰਚ ਹੀ ਅਸੀਂ ਉੱਪਰ ਕਾਟ ਪਾਈ ਹੈ ਤੀਰਾ ਵੱਡਾ ਹੋਣ ਕਰਕੇ। ਇਹਨਾਂ ਦਾ ਬੈਕ ਨੈਕ ਹੈਗਾ 3.5 ਦਾ, ਇਸ ਲਈ ਤੀਰਾ ਇਹਨਾਂ ਦਾ ਜ਼ਿਆਦਾ ਵੱਡਾ ਹੈਗਾ ਤੇ ਉੱਪਰਲੀ ਕਾਟ ਵੀ ਪਈ ਆ, ਅੰਦਰ ਨੂੰ ਵੀ ਅੱਧਾ ਇੰਚ ਡਰਾਫਟ ਤੋਂ ਅੰਦਰ ਨੂੰ ਕਾਟ ਪਈ ਆ।